ਸਤਿ ਸ਼੍ਰੀ ਅਕਾਲ ਜੀ, Public Guardian ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਖਬਰ ਚੰਡੀਗੜ੍ਹ ਤੋਂ ਸਾਹਮਣੇ ਆ ਰਹੀ ਹੈ। ਚੰਡੀਗੜ੍ਹ ਸੈਕਟਰ 17 ਦੇ ਬੱਸ ਸਟੈਂਡ ਦੇ ਨੇੜੇ ਮੋਬਾਈਲ ਟਾਵਰ ਉੱਤੇ ਚੜਿਆ ਇੱਕ ਵਿਅਕਤੀ। ਦੱਸਿਆ ਜਾ ਰਿਹਾ ਹੈ ਕਿ ਇਹ ਵਿਅਕਤੀ ਸਵੇਰੇ 6 ਵਜੇ ਤੋਂ ਹੀ ਮੋਬਾਈਲ ਟਾਵਰ ਉੱਤੇ ਚੜਿਆ ਹੋਇਆ ਹੈ। ਪੰਜਾਬ ਦੇ ਮਾਨਸਾ ਜ਼ਿਲ੍ਹੇ ਦਾ ਰਹਿਣ ਵਾਲਾ ਇਹ ਵਿਅਕਤੀ ਕੋਈ ਜ਼ਮੀਨ ਦੇ ਚੱਲਦੇ ਰੌਲੇ ਉੱਤੇ ਇਨਸਾਫ ਨਾ ਮਿਲਣ ਕਰਕੇ ਚੜਿਆ ਹੈ ਮੋਬਾਈਲ ਟਾਵਰ ਉੱਤੇ। ਵਿਅਕਤੀ ਨੇ ਖੁਦ ਕਾਲ ਕਰਕੇ ਪੀਸੀਆਰ ਪੁਲਿਸ ਨੂੰ ਦੱਸਿਆ ਕਿ ਉਸ ਦਾ ਕੋਈ ਜ਼ਮੀਨੀ ਰੌਲਾ ਸੀ, ਜਿਸ ਦਾ ਇਨਸਾਫ ਨਾ ਮਿਲਣ ਕਾਰਨ ਉਹ ਮੋਬਾਈਲ ਟਾਵਰ ਉੱਤੇ ਚੜਿਆ ਹੋਇਆ ਹੈ। ਮੌਕੇ ਉੱਤੇ ਭਾਰੀ ਪੁਲਿਸ ਪ੍ਰਸ਼ਾਸਨ ਫਾਇਰ ਬ੍ਰਿਗੇਡ ਲੈ ਕੇ ਉਸ ਵਿਅਕਤੀ ਨੂੰ ਸੁਰੱਖਿਅਤ ਥੱਲੇ ਉਤਾਰਨ ਲਈ ਪਹੁੰਚ ਗਿਆ ਹੈ ਤੇ ਹੁਣ ਦੇਖਣਾ ਇਹ ਹੋਵੇਗਾ ਕਿ ਪੁਲਿਸ ਪ੍ਰਸ਼ਾਸਨ ਉਸ ਵਿਅਕਤੀ ਨੂੰ ਥੱਲੇ ਉਤਾਰਨ ਵਿੱਚ ਸਫਲ ਹੋਵੇਗਾ ਜਾਂ ਫਿਰ ਉਸ ਵਿਅਕਤੀ ਨੂੰ ਉਤਾਰਨ ਲਈ ਕੋਈ ਹੋਰ ਤਰੀਕਾ ਅਪਣਾਇਆ ਜਾਵੇਗਾ।
ਭਾਈ, ਤੁਸੀਂ ਮੌਕੇ ਤੇ ਆਏ ਹੋ।
ਤਿਆਰੀਆਂ ਕੀ ਨੇ, ਇਹ ਬਤਾ।
ਭਾਜੀ।
ਕਿੰਨੇ ਵਜੇ ਦਾ ਚੜਿਆ ਵੀ, ਕੀ ਕਾਲ ਹੈ?
ਇਹਨੂੰ ਅਸੀਂ ਬਚਾਉਣ ਦੀ ਕੋਸ਼ਿਸ਼ ਕਰਦੇ ਹਾਂ ਵੀ ਉੱਪਰੋਂ ਇਹ ਨੀਚੇ ਆ ਜਾਵੇ ਤੇ ਜੋ ਵੀ ਇਹਦੀ ਮੇਨ ਡਿਮਾਂਡ ਆ, ਉਹਨੂੰ ਆਪਾਂ ਕਲੀਅਰ ਕਰ ਦਈਏ।
ਸਵੇਰੇ ਕਿੰਨੇ ਵਜੇ ਦਾ ਚੜਿਆ ਹੋਇਆ ਹੈ?
ਇਹ ਹੋਏਗਾ ਕੋਈ 8:30 ਵਜੇ ਆਸ-ਪਾਸ।
ਅੱਛਾ, ਕੀ ਕਹਿ ਕੀ ਰਿਹਾ ਹੈ ਮੁੰਡਾ? ਉੱਪਰੋਂ ਅਨਾਉਂਸਮੈਂਟ ਵੀ ਕਰ ਰਿਹਾ ਸੀ ਫੋਨ ਤੇ, ਕੀ ਕਹਿ ਰਿਹਾ?
ਕਦੇ ਮੈਂ ਕੁਝ ਨਹੀਂ ਕਹਿ ਸਕਦਾ। ਕੋਈ ਜੋ ਹੈ, ਹਜੇ ਮੈਨੂੰ ਜਿੰਨਾ ਪਤਾ ਮੈਂ ਤੁਹਾਨੂੰ ਦੱਸ ਸਕਦਾ ਮੈਂ।
ਅੱਛਾ, ਸੀਐਮ ਨਾਲ ਮਿਲਣ ਦੀ ਵੀ ਗੁਹਾਰ ਕਰ ਰਹੇ ਹੈ।
Sorry, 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 sorry.
ਤੁਸੀਂ ਇਸ ਘਟਨਾ ਨੂੰ ਕਿਸ ਤਰੀਕੇ ਨਾਲ ਦੇਖਦੇ ਹੋ? ਆਪਣੀ ਕੋਈ ਵੀ ਸੁਜੈਸ਼ਨ ਤੁਸੀਂ ਸਾਨੂੰ ਕਮੈਂਟ ਕਰਕੇ ਦੱਸ ਸਕਦੇ ਹੋ। ਐਵੇਂ ਹੀ ਦੇਸ਼ ਅਤੇ ਦੁਨੀਆ ਨਾਲ ਜੁੜੀਆਂ ਹਰ ਪ੍ਰਕਾਰ ਦੀਆਂ ਖਬਰਾਂ ਵੇਖਣ ਲਈ ਜੁੜੇ ਰਹਿਣਾ ਸਾਡੇ ਨਾਲ ਤੇ ਵੇਖਦੇ ਰਹਿਣਾ Public Guardian News.